ਇਸੇ ਕਰਕੇ ਮੈਂ ਦੀਪੇ ਨੂੰ ਕਿਹਾ ਸੀ ਬਾਹਰ ਰੱਖ ਲਿਓ, ਪਰ ਚਲੋ ਅਸੀਂ ਥੋੜਾ ਜਿਹਾ ਦੇਰੀ ਨਾਲ ਪਹੁੰਚੇ ਆ, ਤਾਂ ਲੰਮੇ ਸਮੇਂ ਤੋਂ ਤੁਸੀਂ ਉਡੀਕ ਰਹੇ ਸੀ। ਸਾਨੂੰ ਬਹੁਤ ਵਾਟ ਪੈ ਜਾਂਦੀ ਆ, ਬਠਿੰਡੇ ਆਉਣਾ ਤਿੰਨ ਘੰਟੇ ਸਾਢੇ ਤਿੰਨ ਘੰਟੇ ਲੱਗ ਜਾਂਦੇ ਆ, ਤਾਂ ਵਿੱਚ ਰਸਤੇ ਦੇ ਵਿੱਚ ਵੀ ਕਈ ਵਿਕੇ ਪੈਂਦੇ ਆ, ਤਾਂ ਭਰਾਵੋ ਥੋੜੇ ਜਿਹੇ ਦੇਰੀ ਨਾਲ ਪਹੁੰਚੇ ਆ। ਧੰਨਵਾਦ ਆ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਲੰਮੇ ਸਮੇਂ ਤੋਂ ਇੰਤਜ਼ਾਰ ਕੀਤਾ, ਉਡੀਕਿਆ। ਧੰਨਵਾਦ ਕਰਦਾ ਮੈਂ ਦੀਪੇ ਵਰਗਿਆਂ ਦਾ, ਲਾਡੀ ਗਹਿਲੇਵਾਲ ਤੋਂ, ਗੁਰਦੀਪ ਸਰਪੰਚ ਉਰਨੇ ਤੋਂ, ਗੁਰੀ ਭੰਗੂ, ਕਰਨੈਲ ਲੁਧਿਆਣਾ ਤੇ ਜੀਵਨ ਸੇਖਾ, ਇਹ ਸਾਰੇ ਸੱਜਣਾਂ ਦਾ ਜਿਨ੍ਹਾਂ ਨੇ ਤੁਹਾਡੇ ਰੂਬਰੂ ਹੋਣ ਦਾ ਮੌਕਾ ਦਿੱਤਾ। ਅੱਜ ਦਿਨ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਹੈ ਤੇ ਆਪਾਂ ਹਰ ਸਾਲ ਸ਼ਹੀਦਾਂ ਦੇ ਦਿਹਾੜੇ ਮਨਾਉਂਦੇ ਆ, ਚਾਹੇ ਜਨਮ ਹੋਵੇ ਚਾਹੇ ਸ਼ਹੀਦੀ ਦਿਹਾੜਾ ਹੋਵੇ। ਉਹਨਾਂ ਦਿਹਾੜਿਆਂ ਦੇ ਉੱਤੇ, ਉਹਨਾਂ ਸਮਿਆਂ ਦੇ ਉੱਤੇ ਬੋਲ ਕੇ ਬੰਦੇ ਚਲੇ ਜਾਂਦੇ ਆ, ਸੁਣਨ ਵਾਲੇ ਸੁਣ ਕੇ ਚਲੇ ਜਾਂਦੇ ਆ। ਬਹੁਤਾ ਅਸਰ ਨਹੀਂ ਹੁੰਦਾ ਇਹਨਾਂ ਗੱਲਾਂ ਦਾ, ਕਿਉਂਕਿ ਜੇ ਅਸਰ ਹੁੰਦਾ ਹੋਵੇ ਤਾਂ ਗੱਲਾਂ ਅੱਜ ਹੋਰ ਹੋਣੀਆਂ ਸੀ। ਕੋਈ ਸਮਾਂ ਸੀਗਾ ਜਦੋਂ ਇਸ ਧਰਤੀ ਨੂੰ, ਇਸ ਦੇਸ਼ ਪੰਜਾਬ ਨੂੰ ਲੋੜ ਪਈ, ਕੁਰਬਾਨੀਆਂ ਦੀ, ਖੂਨ ਦੀ ਲੋੜ ਪਈ, ਤਾਂ ਸਾਡੇ ਗਦਰੀ ਯੋਧੇ, ਗਦਰੀ ਬਾਬੇ ਸ਼ਹੀਦ ਕਰਤਾਰ ਸਿੰਘ ਸਰਾਭੇ ਵਰਗੇ ਉਹ ਧਰਤੀਆਂ ਨੂੰ ਛੱਡ ਕੇ, ਬੇਗਾਨੇ ਮੁਲਕਾਂ ਨੂੰ ਛੱਡ ਕੇ ਇਹ ਧਰਤੀ ਦੇ ਉੱਤੇ ਆ ਕੇ ਆਪਣਾ ਖੂਨ ਡੋਲ੍ਹਿਆ, ਆਪਣੀ ਕੁਰਬਾਨੀ ਦਿੱਤੀ ਸੀ ਜਦੋਂ ਲੋੜ ਸੀ। ਅੱਜ ਵੀ ਉਵੇਂ ਲੋੜ ਹੈ, ਪਰ ਅੱਜ ਬਦਕਿਸਮਤੀ ਹੈ ਇਸ ਧਰਤੀ ਦੀ ਕਿ ਸਾਡੀ ਨੌਜਵਾਨੀ ਬਾਹਰ ਨੂੰ ਭੱਜ ਰਹੀ ਆ। ਮੈਂ ਬੜੇ ਲੰਮੇ ਸਮੇਂ ਤੋਂ ਇਹਨਾਂ ਮੁੱਦਿਆਂ ਦੇ ਉੱਤੇ ਲੜ ਰਿਹਾ, ਬੋਲ ਰਿਹਾ, ਸਮਝਾ ਰਿਹਾ ਕਿ ਬਾਹਰ ਜਾਣਾ ਜੀ ਸਦਕੇ ਜਾਓ, ਕੋਈ ਮਾੜੀ ਗੱਲ ਨਹੀਂ ਹੈ। ਕਮਾਈ ਕਰਨ ਲਈ ਜਾਣਾ ਕੋਈ ਮਾੜੀ ਗੱਲ ਨਹੀਂ ਆ, ਪਰ ਪੱਕੇ ਤੌਰ ਤੇ ਜਿਵੇਂ ਅਸੀਂ ਆਪਣੀਆਂ ਜ਼ਮੀਨਾਂ ਵੇਚ ਕੇ ਭੱਜ ਰਹੇ ਹਾਂ, ਆਪਣੇ ਘਰਾਂ ਨੂੰ ਜਿੰਦੇ ਲਾ ਕੇ ਭੱਜ ਰਹੇ ਹਾਂ, ਮੁੱਖ ਮੋੜ ਰਹੇ ਹਾਂ, ਆਪਣੀ ਧਰਤੀ ਤੋਂ ਮੂੰਹ ਮੋੜ ਲਿਆ, ਅਸੀਂ ਇੰਨੇ ਨਿਰਦਈ ਹੋ ਗਏ ਕਿ ਅੱਜ ਸਾਡੇ ਦਿਲਾਂ ਦੇ ਵਿੱਚੋਂ ਮੋਹ ਮੁਹੱਬਤ ਆਪਣੀ ਧਰਤੀ, ਆਪਣੇ ਪੰਜਾਬ ਪ੍ਰਤੀ ਨਹੀਂ ਰਿਹਾ। ਖਾਸ ਤੌਰ ਤੇ ਲੁਧਿਆਣੇ ਦੀ ਮੈਂ ਗੱਲ ਕਰਾਂ ਤਾਂ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਲੁਧਿਆਣੇ ਦੇ ਵਿੱਚੋਂ ਬਹੁਤ ਲੰਮੇ ਸਮੇਂ ਤੋਂ ਬਾਹਰਲੇ ਮੁਲਕਾਂ ਨੂੰ ਲੋਕ ਗਏ ਹੋਏ।
ਜਾਓ ਨੌਜਵਾਨੋ, ਜੀ ਸਦਕੇ ਜਾਓ, ਜਾਣਾ ਮਾੜਾ ਨਹੀਂ ਹੈਗਾ, ਪਰ ਇੱਕ ਗੱਲ ਚੇਤੇ ਰੱਖਿਓ, ਜੇ ਧਰਤੀ ਗਮਾ ਲਈ ਨਾ, ਇਹ ਮੁੜ ਕੇ ਮਿਲਣੀ ਨਹੀਂ। ਪੂਰੀ ਦੁਨੀਆ ਦੀ ਅੱਖ ਇਸ ਖਿੱਤੇ ਤੇ ਆ, ਚਾਹੇ ਲਹਿੰਦਾ ਪੰਜਾਬ ਹੋਵੇ, ਚਾਹੇ ਚੜ੍ਹਦਾ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਚਾਹੇ ਯੂਪੀ ਦਾ ਕੋਈ ਹਿੱਸਾ ਹੋਵੇ ਜਾਂ ਰਾਜਸਥਾਨ ਦਾ ਕੋਈ ਹਿੱਸਾ ਹੋਵੇ, ਇਹ ਸਾਰੇ ਖਿੱਤੇ ਦੇ ਉੱਤੇ ਅੱਖ ਆ ਪੂਰੀ ਦੁਨੀਆ ਦੀ। ਤੇ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਕੀਮਤ ਦੇ ਉੱਤੇ ਇਹ ਤੁਹਾਡੀ ਧਰਤੀ ਤੁਹਾਡੇ ਕੋਲੋਂ ਖੋਹ ਲੈਣਾ ਚਾਹੁੰਦੇ। ਤੇ ਆਪਾਂ ਤਾਂ ਆਪ ਹੀ ਤਿਆਰ ਹੋਏ ਬੈਠੇ। ਲੁਧਿਆਣੇ ਵਾਲੋ, ਤੁਹਾਡੀਆਂ ਜ਼ਮੀਨਾਂ ਬਹੁਤ ਮਹਿੰਗੀਆਂ ਨੇ, ਕਈ ਕਈ ਕਰੋੜਾਂ ਦੇ ਕਿੱਲੇ ਹੋ ਗਏ। ਪੈਸਾ ਤਾਂ ਚਾਹੇ ਬੋਰੇ ਭਰ ਕੇ, ਝੋਲੇ ਭਰ ਕੇ, ਬੈਗ ਭਰ ਕੇ ਘਰ ਰੱਖ ਲਓ, ਪੈਸੇ ਦੀ ਕੋਈ ਕੀਮਤ ਨਹੀਂ। ਆ ਕੱਲ ਨੂੰ ਮੋਦੀ ਵਰਗੇ ਨੇ ਕਹਿਣਾ, ਲਓ ਜੀ ਦੁਬਾਰੇ ਨੋਟਬੰਦੀ ਆ ਗਈ, ਤੁਹਾਡੇ ਘਰਾਂ 'ਚ ਪੈਸਾ ਪਿਆ ਹੀ ਸੁਆਹ ਹੋ ਜੂ। ਮਿੱਟੀ ਦੀ ਕੀਮਤ ਹੈ। ਮੈਂ ਹਮੇਸ਼ਾ ਕਹਿੰਦਾ ਦੋ ਚੀਜ਼ਾਂ ਦੀ ਕੀਮਤ ਹੈ ਦੁਨੀਆ ਤੇ, ਮਿੱਟੀ ਤੇ ਪਾਣੀ। ਜਿਹੜੀ ਕੌਮ ਕੋਲੇ, ਜਿਹੜੇ ਲੋਕਾਂ ਕੋਲੇ ਆਪਣੀ ਮਿੱਟੀ, ਆਪਣੀ ਧਰਤੀ ਹੈ ਤੇ ਆਪਣੇ ਪਾਣੀ ਹੈ, ਉਹ ਕੌਮ ਦੁਨੀਆ ਤੇ ਰਾਜ ਕਰੂਗੀ ਤੇ ਰਾਜ ਕੀਤਾ। ਸਾਡੇ ਕੋਲੇ ਆਪਣੀ ਜ਼ਰਖੇਜ਼ ਮਿੱਟੀ ਹੈ ਤੇ ਆਪਣੇ ਪਾਣੀ ਨੇ। ਮਿੱਟੀ ਅਸੀਂ ਵੇਚ ਤੁਰੇ ਬਾਹਰਲੇ ਮੁਲਕਾਂ ਨੂੰ। ਸ਼ਦਾ ਹੋਇਆ ਵਾ ਪੰਜਾਬ ਨੂੰ, ਦੇਖੋ ਦੇਖ ਰੀਸੋ ਰੀਸ ਨੌਜਵਾਨੀ ਭੱਜ ਰਹੀ ਹੈ। ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਕੁੜੀਆਂ ਕੱਲੀਆਂ ਹੀ ਭੇਜੀ ਜਾਂਦੇ ਬਾਹਰ ਨੂੰ। ਅਸੀਂ ਤਾਂ ਗੁਆਂਢੀਆਂ ਦੇ ਵੀ ਭੇਜਦੇ ਸੀਗੇ ਵੀ ਮੁਟਿਆਰ ਕੁੜੀ ਆ, ਕੱਲੀ ਨਹੀਂ ਭੇਜਣੀ, ਨਾਲ ਜਾਓ। ਹੁਣ ਕੱਲੀਆਂ ਹੀ ਭੇਜੀ ਜਾਂਦੇ। ਪਿੱਛੇ ਜਿਹੇ ਇੱਕ ਮੇਰੇ ਕੋਲ ਰੌਲਾ ਆ ਗਿਆ, ਮੇਰੇ ਪਿੰਡਾਂ ਕੋਲੇ ਪਿੰਡ ਆ ਚੌਕੇ ਪਿੰਡ, ਤੇ ਭਦੌੜ ਕੋਲੇ ਪਿੰਡ ਆ ਤਲਵੰਡੀ ਭਾਈ। ਤਲਵੰਡੀ ਭਾਈ ਦੀ ਕੁੜੀ ਸੀ ਤੇ ਚੌਕੇ ਪਿੰਡ ਦਾ ਮੁੰਡਾ ਸੀ, ਦੋਨੇ ਕੈਨੇਡਾ ਵਾਗੇ। ਰੌਲਾ ਪੈ ਗਿਆ, ਮੁੰਡੇ ਨੇ ਕੁੜੀ ਨੂੰ ਘੂਰਿਆ ਘਾਰਿਆ ਬਾਹਰ ਤੇ ਕੁੜੀ ਨੇ ਬਾਹਰ ਪੁਲਿਸ ਬੁਲਾ ਲਈ। ਉਹ ਮੁੰਡੇ ਨੂੰ ਫੜ ਕੇ ਲੈ ਗਏ। ਉਦੋਂ ਬਾਅਦ ਉਹਨੂੰ ਹਦਾਇਤ ਕੀਤੀ ਵੀ ਤੂੰ ਕੁੜੀ ਦੇ ਨੇੜੇ ਨਹੀਂ ਜਾਣਾ, ਦੂਰ ਰਹਿ ਕੇ ਤੇ ਆਪਣਾ ਆਪ ਕਮਰਾ ਲੈ ਕੇ। ਉਹ ਰੌਲਾ ਪੈਣ ਤੋਂ ਬਾਅਦ ਮੁੰਡੇ ਦਾ ਪਿਓ ਮੇਰੇ ਕੋਲੇ ਆਇਆ, ਕਹਿੰਦਾ ਭਾਈ ਸਾਡਾ ਰੌਲਾ ਪੈ ਗਿਆ। ਮੈਂ ਗੱਲ ਕੀ ਹੋ ਗਈ? ਕਹਿੰਦਾ ਬਾਈ ਗੱਲ ਮੇਰੇ ਮੁੰਡੇ ਨੇ ਬਾਹਰ ਉਹ ਕੁੜੀ ਨੂੰ, ਮੇਰੀ ਨੂੰਹ ਨੂੰ ਕੁਛ ਕਹਿਤਾ, ਉਹਨੇ ਪੁਲਿਸ ਬੁਲਾ ਲਈ। ਹੁਣ ਉਹ ਨੇੜੇ ਨਹੀਂ ਜਾ, ਜੇ ਮਾੜਾ ਮੋਟਾ ਨੇੜੇ ਵੀ ਗਿਆ, ਕੁੜੀ ਕੋਲੇ ਗਿਆ ਤੇ ਫੋਨ ਕਰਨ ਦੀ ਵੀ ਕੋਸ਼ਿਸ਼ ਕਰਦਾ ਤੇ ਨਾਲ ਹੀ ਨਾਲ ਕੁੜੀ ਕਹਿੰਦੇ ਪੁਲਿਸ ਨੂੰ ਦੁਬਾਰਾ ਫਿਰ ਦੱਸ।
ਮੈਂ ਕਿਹਾ ਚਲੋ ਕੁੜੀ ਦੇ ਪਿਓ ਦਾ ਫੋਨ ਨੰਬਰ ਦੇ। ਮੈਂ ਕੁੜੀ ਦੇ ਪਿਓ ਦਾ ਨੰਬਰ ਲਿਆ ਤੇ ਮੈਂ ਫੋਨ ਕੀਤਾ। ਮੈਂ ਕਿਹਾ ਭਾਈ ਸਾਹਿਬ, ਤੁਹਾਡੀ ਕੁੜੀ ਵਿਆਹੀ ਹੈ ਚੌਕੇ ਪਿੰਡ, ਬਾਹਰ ਗਈ ਹੋਈ ਹੈ ਕੁੜੀ, ਮੁੰਡਾ ਵੀ ਗਿਆ ਹੋਇਆ, ਕੀ ਰੌਲਾ ਪੈ ਗਿਆ? ਕਹਿੰਦਾ ਬਾਈ ਮੁੰਡੇ ਨੇ ਮੇਰੀ ਕੁੜੀ ਕੁੱਟੀ। ਮੈਂ ਕਿਹਾ ਕਿਉਂ ਕੁੱਟੀ? ਕਹਿੰਦਾ ਇਹਨੂੰ ਪੁੱਛੋ। ਮੈਂ ਕਿਹਾ ਮੈਂ ਦੱਸ ਦਿੰਦਾ। ਮੈਂ ਕਿਹਾ ਤੁਹਾਡੀ ਕੁੜੀ ਅੱਧੇ ਕੱਪੜੇ ਪਾ ਕੇ ਰੀਲਾਂ ਬਣਾਉਂਦੀ ਆ ਇੰਸਟਾਗ੍ਰਾਮ ਤੇ। ਉਹ ਮੈਂ ਪਹਿਲੇ ਦੇਖ ਚੁੱਕਿਆ ਸੀ ਮੁੰਡੇ ਦੇ ਪਿਓ ਕੋਲੋਂ। ਮੈਨੂੰ ਪਤਾ ਕੁੜੀ ਦਾ ਪਿਓ ਕੀ ਕਹਿੰਦਾ, ਕਹਿੰਦਾ ਇਹ ਕਿੱਡੀ ਗੱਲ ਹੈ, ਸਾਰੀ ਦੁਨੀਆ ਹੀ ਬਣਾਈ ਜਾਂਦੀ ਹੈ। ਮੈਂ ਫੇਰ ਤਾਂ ਸਰ ਗਿਆ। ਕੋਈ ਬੰਦਾ ਆਪਦੇ ਘਰ ਨੂੰ ਬਰਦਾਸ਼ਤ ਕਰੂਗਾ ਵੀ ਕੋਈ ਨੀਕਰ ਪਾ ਕੇ ਤੇ ਕੋਈ ਅੱਧੇ ਕੱਪੜੇ ਪਾ ਕੇ ਅੱਧ ਨੰਗੀ ਹੋ ਕੇ ਕੋਈ ਵੀਡੀਓ ਬਣਾ ਕੇ ਨੰਗੇਜ ਦੁਨੀਆ ਨੂੰ ਦਿਖਾਵੇ ਆਪਣਾ? ਸਾਡਾ ਸਮਾਜ ਇੱਥੋਂ ਤੱਕ ਗਰਕ ਗਿਆ ਕਿ ਇੱਕ ਪਿਓ ਕਹਿ ਰਿਹਾ ਆਪਣੀ ਧੀ ਨੂੰ ਵੀ ਕੋਈ ਗੱਲ ਨਹੀਂ, ਸਾਰੀ ਦੁਨੀਆ ਬਣਾਉਂਦੀ ਆ, ਕੋਈ ਗੱਲ ਨਹੀਂ ਧੀਏ, ਤੂੰ ਵੀ ਰੀਲਾਂ ਬਣਾ ਲਾ, ਅੱਧੇ ਨੰਗੇ ਕੱਪੜੇ ਪਾ ਲਾ, ਅੱਧੀ ਨੰਗੀ ਹੋ ਜਾ। ਤੇ ਅਸੀਂ ਜੇ ਕਿਤੇ ਮਾੜਾ ਜਿਹਾ ਕਿਤੇ ਕੁੜੀ ਦੇ ਸਿਰ ਤੋਂ ਚੁੰਨੀ ਸਰਕ ਜਾਂਦੀ ਸੀ ਨਾ, ਲਹਿ ਜਾਂਦੀ ਸੀ, ਤਾਂ ਚਾਚਾ ਹੁੰਦਾ, ਤਾਇਆ ਹੁੰਦਾ, ਪਿਓ ਹੁੰਦਾ, ਦਾਦਾ ਹੁੰਦਾ, ਭਰਾ ਹੁੰਦਾ, ਉਹ ਅੱਖ ਦੀ ਘੂਰ ਨਾਲ ਹੀ ਕੁੜੀ ਆਪਣੀ ਚੁੰਨੀ ਠੀਕ ਕਰ ਲੈਂਦੀ ਸੀ। ਤੇ ਅੱਜ ਤਾਂ ਹਾਲਾਤ ਹੀ ਹੋਰ ਬਣੇ ਪਏ ਆ। ਤੇ ਉਧਰ ਜਿਹੜਾ ਸ਼ੋਸ਼ਣ ਹੋ ਰਿਹਾ ਸਾਡੇ ਜਵਾਕਾਂ ਦਾ, ਸਾਡੀਆਂ ਬੱਚੀਆਂ ਦਾ, ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੀਆਂ ਬੱਚੀਆਂ ਸਾਡੀਆਂ ਉੱਥੇ ਸੱਤਰ ਸੱਤਰ ਸਾਲ ਦੇ ਬਜ਼ੁਰਗਾਂ ਨਾਲ ਜੋ ਕੁਝ ਹੋ ਰਿਹਾ ਉੱਥੇ, ਪੁੱਛ ਲਓ ਤੁਹਾਡੇ ਰਿਸ਼ਤੇਦਾਰ ਸੱਜਣ ਬੇਲੀ ਗਏ ਹੋਣੇ। ਜਿਹੜੀਆਂ ਕੌਮਾਂ ਦੇ ਅੰਦਰੋਂ ਅਣਖ ਮਰ ਜਾਂਦੀ ਆ ਨਾ, ਰੜਕ ਮਰ ਜਾਂਦੀ ਆ, ਗੈਰਤ ਮਰ ਜਾਂਦੀ ਆ, ਉਹ ਕੌਮਾਂ ਮਰ ਜਾਂਦੀਆਂ। ਅਸੀਂ ਜਾਣੇ ਜਾਂਦੇ ਹੀ ਪੂਰੀ ਦੁਨੀਆ ਦੇ ਵਿੱਚ ਅਣਖਾਂ ਕਰਕੇ, ਮੜਕਾਂ ਕਰਕੇ, ਰੜਕਾਂ ਕਰਕੇ, ਜੁਰਤਾਂ ਕਰਕੇ, ਗੈਰਤਾਂ ਕਰਕੇ ਉਹ ਸਾਰਾ ਕੁਝ ਹੀ ਖਤਮ ਹੁੰਦਾ ਪਿਆ। ਜ਼ਮੀਨ ਨੂੰ ਅਸੀਂ ਮਾਂ ਕਹਿੰਦੇ ਸੀ, ਮਾਂ ਜਿਹਨੇ ਮਾਂ ਹੀ ਵੇਚਤੀ ਉਹਦੇ ਪੱਲੇ ਕੀ ਹੈ? ਆ ਮੈਂ ਲੰਘ ਰਿਹਾ ਸੀਗਾ ਜਦੋਂ ਮੈਂ ਆਉਂਦਾ ਸੀ ਨਾ ਇੱਧਰ ਨੀਲੋਂ ਕੋਲੋਂ, ਤਾਂ ਟੋਲ ਪੈਂਦਾ ਆ। ਹਰਜੀਤ ਮੇਰਾ ਮਿੱਤਰ ਬੈਠਾ ਚਿਹਰਾ ਵਾਲਾ, ਇਹਨੇ ਮੈਨੂੰ ਪਹਿਲਾਂ ਵੀ ਇੱਕ ਵਾਰੀ ਕਿਹਾ, ਉਹ ਟੋਲ ਦੇ ਉੱਤੇ ਲੰਘੋਗੇ ਨਾ ਉੱਤੇ ਨਾ ਥੱਲੇ ਕਿਤੇ ਵੀ ਪੰਜਾਬੀ ਦਾ ਅੱਖਰ ਹੈ ਨਹੀਂ। ਦੇਖਿਆ ਤੁਸੀਂ? ਤੇ ਮੈਨੂੰ ਅੱਠ ਸਾਲ ਹੋ ਗਏ ਲੜਦੇ ਨੂੰ, ਸੋਲਾਂ ਮੁਕੱਦਮੇ ਦਰਜ ਹੋਏ ਇਕੱਲੀ ਪੰਜਾਬੀ ਖਾਤਰ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ। ਕੀ ਇਕੱਲੀ ਮੇਰੀ ਮਾਂ ਬੋਲੀ ਹੈ ਪੰਜਾਬੀ?
ਤੁਸੀਂ ਲੁਧਿਆਣੇ ਵਾਲੇ ਬੈਠੇ ਹੋ, ਕਦੇ ਨਜ਼ਰ ਨਹੀਂ ਪਿਆ? ਆ ਲੈ ਕੇ ਇੱਥੇ ਕੂਚੀ ਤੇ ਮਾਰ ਦਿੰਦੇ ਰੰਗ ਬਈ। ਹੁਣ ਕੀ ਇਕੱਲਾ ਲੱਖਾ ਲੜੂਗਾ ਪੰਜਾਬੀ ਲਈ, ਜਾਂ ਕੋਈ ਇੱਕ ਹੋਰ ਬੰਦਾ ਉੱਠਿਆ ਉਹ ਲੜੂਗਾ, ਜਾਂ ਮਹਿਰੋਂ ਉੱਠਿਆ ਮੁੰਡਾ ਅੰਮ੍ਰਿਤਪਾਲ ਉਹ ਇਕੱਲਾ ਲੜੂਗਾ? ਸਾਡੀਆਂ ਧੀਆਂ ਦੀ ਇੱਜ਼ਤ ਬਚਾਉਣ ਲਈ ਆਪਣਾ ਕੋਈ ਫਰਜ਼ ਨਹੀਂ? ਜਾਂ ਇਕੱਲਾ ਅੰਮ੍ਰਿਤਪਾਲ ਡਿਬਰੂਗੜ੍ਹ ਸੱਟਿਆ ਉਹ ਲੜੂ ਲੜੂਗਾ ਆ ਕੇ? ਅਸੀਂ ਸਾਨੂੰ ਦਿਖਦਾ ਹੀ ਕੱਖ ਨਹੀਂ। ਸਾਡੇ ਪੰਜਾਬ ਦੇ ਅੰਦਰ ਸਾਡੀ ਬੋਲੀ ਮਾਰੀ ਜਾ ਰਹੀ ਹੈ। ਸਕੂਲਾਂ ਦੇ ਵਿੱਚ ਬੋਲਣ ਦੇ ਜੁਰਮਾਨੇ ਹੁੰਦੇ ਆ, ਬੋਰਡਾਂ ਦੇ ਉੱਤੇ ਪੰਜਾਬੀ ਖਤਮ ਕਰਤੀ, ਦਫ਼ਤਰਾਂ 'ਚੋਂ ਪੰਜਾਬੀ ਖਤਮ ਕਰਤੀ। ਸਾਡੇ ਕੋਈ ਧਿਆਨ 'ਚ ਨਹੀਂ ਗੱਲਾਂ। ਇਹ ਬਹੁਤ ਵੱਡੇ ਤੇ ਬੜੇ ਗੁੱਝੇ ਹਮਲੇ ਆ, ਇਹ ਆਮ ਵਰਤਾਰੇ ਨਹੀਂ ਹੈਗੇ। ਬੁੱਢੇ ਦਰਿਆ ਦੀ ਲੜਾਈ, ਜਿਹੜਾ ਬੁੱਢਾ ਨਾਲਾ ਬਣ ਗਿਆ ਲੁਧਿਆਣੇ 'ਚ, ਅਸੀਂ ਦੋ ਹਜ਼ਾਰ ਸਤਾਰਾਂ ਅਠਾਰਾਂ ਤੋਂ ਲਗਾਤਾਰ ਲੜ ਰਹੇ ਹਾਂ। ਇਸ ਵਾਰ ਐਲਾਨ ਕੀਤਾ ਵੀ ਬੰਨ ਮਾਰਾਂਗੇ। ਆ ਚੌਥੇ ਇੱਕ ਤਰੀਕ ਨੂੰ ਅਸੀਂ ਬੈਠਣ ਲੱਗੇ ਵੇਰਕਾ ਪਲਾਂਟ ਕੋਲੇ, ਤੇ ਯਾਰਾਂ ਨੂੰ ਬੰਨ ਮਾਰ ਕੇ ਉੱਠਾਂਗੇ, ਜਾਂ ਜੇਲ੍ਹ ਜਾਵਾਂਗੇ, ਪਰਚੇ ਪਵਾਵਾਂਗੇ, ਜਾਂ ਬੰਨ ਮਾਰਾਂਗੇ। ਇਹ ਕੰਮ ਹੋਊਗਾ। ਜਿੰਨਾ ਲੁਧਿਆਣੇ ਤੋਂ ਲੈ ਕੇ ਜਿੰਨਾ ਦੱਖਣੀ ਮਾਲਵਾ, ਅਬੋਹਰ, ਫਾਜ਼ਿਲਕਾ ਤੱਕ, ਫਿਰੋਜ਼ਪੁਰ, ਮੁਕਤਸਰ, ਮੋਗਾ, ਫਰੀਦਕੋਟ, ਮੈਂ ਸਾਰੇ ਪਿੰਡਾਂ 'ਚ ਗਿਆ। ਅੱਸੀ ਅੱਸੀ ਪਰਸੈਂਟ ਲੋਕਾਂ ਨੂੰ ਕਾਲਾ ਪੀਲੀਆ ਹੋਇਆ ਪਿਆ ਇੱਕ ਪਿੰਡ 'ਚ। ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਨੌਜਵਾਨ ਕੈਂਸਰ ਨਾਲ ਮਰ ਰਹੇ ਆ। ਜੰਮਦੇ ਜਵਾਕਾਂ ਦੀਆਂ ਕਿਡਨੀਆਂ ਫੇਲ ਹੋ ਰਹੀਆਂ ਨੇ, ਚਮੜੀ ਦੇ ਰੋਗ ਹੋ ਰਹੇ ਆ। ਪੰਜਾਬ ਦੀ ਧਰਤੀ ਦੇ ਹੇਠਾਂ, ਪੰਜਾਬ ਦੇ ਦਰਿਆਵਾਂ ਦੇ ਵਿੱਚ, ਪਾਣੀਆਂ ਦੇ ਵਿੱਚ ਯੂਰੇਨੀਅਮ ਆ ਚੁੱਕਿਆ। ਯੂਰੇਨੀਅਮ ਅੱਜ ਦਾ ਨਹੀਂ, ਕਈ ਸਾਲ ਦਾ ਆਇਆ, ਕਈ ਸਾਲ ਦੀਆਂ ਰਿਪੋਰਟਾਂ ਆਈਆਂ ਨੇ। ਇਹ ਸਰਕਾਰ ਨੇ ਵੀ ਬਹੁਤ ਵੱਡੇ ਪੱਧਰ ਤੇ ਰੌਲਾ ਨਾ ਪੈ ਜੇ, ਦੱਬ ਲਈਆਂ ਰਿਪੋਰਟਾਂ। ਤੁਸੀਂ ਬਚੋਗੇ ਕਿੱਥੋਂ? ਪਾਣੀ ਅਮੀਰ ਨੇ ਵੀ ਪੀਣਾ, ਗਰੀਬ ਨੇ ਵੀ ਪੀਣਾ, ਹਿੰਦੂ, ਸਿੱਖ, ਮੁਸਲਮਾਨ ਸਾਰਿਆਂ ਨੇ ਪੀਣਾ, ਸ਼ਹਿਰੀ ਨੇ ਵੀ, ਪੇਂਡੂ ਨੇ ਵੀ ਪੀਣਾ। ਪਾਣੀ ਇਹਦਾ ਜੀਵਨ ਆ। ਤੁਹਾਡੇ ਦਾ ਕੋਲੇ ਜਾਵਾਂ ਆ ਲੁਧਿਆਣਾ ਬੁੱਢਾ ਦਰਿਆ ਕੋਲੇ ਖੜ ਕੇ ਦੇਖਿਓ, ਬਲੀਪੁਰ ਜਾ ਕੇ ਕਿਤੇ ਆ ਗੌਂਸਪੁਰਾ ਹੋ ਗਿਆ, ਬਾਰਨਹਾਰਾ ਪਿੰਡ ਹੋ ਗਿਆ, ਬਲੀਪੁਰ ਹੋ ਗਿਆ, ਇਹ ਤੋਂ ਬੁੱਢਾ ਦਰਿਆ ਦੀ ਜ਼ਹਿਰਾਂ ਪੈਂਦੀਆਂ ਗਾਹਾਂ ਕੋਲ ਚ ਪੈਂਦਾ। ਦਸ ਮਿੰਟ ਬੰਦਾ ਕੋਲੇ ਨਹੀਂ ਖੜਨਾ, ਕੋਲੇ ਦਸ ਮਿੰਟ ਨਹੀਂ ਖੜਿਆ ਹੁੰਦਾ ਪਾਣੀ ਦੇ ਬੁੱਢੇ ਦਰਿਆ ਦੇ ਕੋਲੇ, ਤੇ ਉਹ ਲੋਕ ਲਗਾਤਾਰ ਪਾਣੀ ਪੀ ਰਹੇ।
ਇਹ ਹੁੰਦੀਆਂ ਨੇ ਕਿਸੇ ਕੌਮ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ, ਵੀ ਜਦੋਂ ਕੋਈ ਕੌਮ ਸਿੱਧੇ ਰੂਪ ਦੇ ਵਿੱਚ ਨਾ ਲੋਟ ਆਵੇ, ਮਾਰੇ ਤੋਂ, ਗੋਲੀਆਂ ਮਾਰਿਆਂ ਤੋਂ, ਜੇਲ੍ਹਾਂ 'ਚ ਬੰਦ ਕਰਿਆਂ ਤੋਂ, ਫਾਂਸੀਆਂ ਚਾੜਿਆਂ ਤੋਂ, ਘੱਲੂਘਾਰਿਆਂ ਤੋਂ ਨਿਕਲ ਕੇ ਵੀ ਦੁਬਾਰਾ ਕੌਮ ਖੜੀ ਹੋ ਜੇ, ਫਿਰ ਉਹਨੂੰ ਮਾਰਨਾ ਕਿਵੇਂ ਆ? ਆਹ ਹੁਣੀ ਕਿਤਾਬਾਂ ਦੀ ਗੱਲ ਕਰਕੇ ਗਿਆ ਕਬੀਰ, ਕਿਤਾਬਾਂ ਪੜ੍ਹਨਾ ਰੁਝਾਨ ਹੀ ਹੈ। ਇੱਥੇ ਤੁਹਾਡੇ ਕੋਲੇ ਆਏ ਆ, ਕਿਤੇ ਉਡੀਕਿਆ ਨਹੀਂ ਵੀ ਯਾਰ ਕਿਸੇ ਬੰਦੇ ਨੇ ਆਉਣਾ, ਕੋਈ ਚੱਜ ਦੀ ਗੱਲ ਕਰਕੇ ਜਾਊਗਾ। ਇੱਥੇ ਤੁਸੀਂ ਮੈਟ ਸੰਧੂ ਬੁਲਾਇਆ ਹੁੰਦਾ, ਮੈਟ ਸੰਧੂ ਜਾਣਦੇ ਹੋ ਹੈ? ਤੇ ਸਰਦਾਰ ਜੀ ਸਾਰਿਆਂ ਨੇ ਨਾ ਫੋਟੋਆਂ ਕਰਾਉਣੀਆਂ ਸੀ। ਕੁੜੀਆਂ ਦੇ ਕਾਲਜਾਂ ਜਾਂਦਾ ਅੱਜ ਕੱਲ੍ਹ ਮੈਟ ਸੰਧੂ? ਆ ਗੁਰਦਾਸਪੁਰ ਗਿਆ ਕਾਲਜ। ਕੋਈ ਕਲਾਕਾਰ ਆਇਆ ਹੁੰਦਾ ਤਾਂ ਵੀ ਆਪਾਂ ਇੱਕ ਉੱਤੋਂ ਦੀ ਉਹ ਡਿੱਗਣਾ ਸੀ, ਪਰ ਕੋਈ ਚੰਗੀ ਗੱਲ ਕਰਨ ਆਇਆ, ਸੁਣਨ ਨੂੰ ਤਿਆਰ ਨਹੀਂ ਹੈਗੇ ਯਾਰ। ਮੇਰੇ ਵਰਗੇ ਦੇ ਜਾਣ ਤੋਂ ਬਾਅਦ ਜਦੋਂ ਕੋਈ ਮੇਰੇ ਵਰਗਾ ਦੁਨੀਆ ਤੋਂ ਚਲਾ ਜਾਂਦਾ ਹੈ, ਜੇਲ੍ਹ ਚਲਾ ਜਾਂਦਾ, ਉਸ ਤੋਂ ਬਾਅਦ ਫਿਰ ਲੋਕ ਯਾਦ ਕਰਦੇ ਆ, ਫਿਰ ਉਹ ਬੰਦਾ ਸਹੀ ਰੌਲਾ ਪਾਉਂਦਾ ਸੀ। ਮੈਂ ਵੀਹ ਸੌ ਬਾਰਾਂ ਚ ਕਿਹਾ ਸੀ, ਅੱਜ ਤੋਂ ਬਾਰਾਂ ਸਾਲ ਪਹਿਲਾਂ, ਕਿ ਪੰਜਾਬ ਦੇ ਲੋਕੋ ਸੰਭਲ ਜਾਓ, ਤੁਹਾਡਾ ਪਾਣੀ ਮੁੱਕ ਰਿਹਾ ਹੈ। ਲੋਕਾਂ ਨੇ ਮਖੌਲ ਮੰਨਿਆ। ਮੈਂ ਬੋਲੀ ਖਾਤਰ ਲੜਦੇ ਨੂੰ ਮੈਨੂੰ ਅੱਠ ਸਾਲ ਹੋ ਗਏ ਵੀ ਬੋਲੀ ਸਾਂਭ ਲਓ, ਬੋਲੀ ਮਰ ਰਹੀ ਹੈ, ਨਹੀਂ ਧਿਆਨ ਦੇ ਰਹੇ। ਮਗਰੋਂ ਸੋਚੋਗੇ ਵੀ ਹਾਂ, ਵਾਕਈ ਗੱਲਾਂ ਸਹੀ ਕਰਕੇ ਗਿਆ ਬੰਦਾ। ਸੋ।